ਤਰੀਕੇ ਦਾ ਮਾਹੌਲ ਹੁਣ ਤੱਕ ਬਣਿਆ ਹੈ, ਕਿੰਨੀ ਪਰਸੈਂਟ VOTING ਜਿਹੜੀ ਉੱਥੇ ਹੋਈ ਹੈ?
ਗੱਲ ਕਰੀਏ ਜੀਰਾ ਦੇ ਮਾਹੌਲ ਦੀ ਤਾਂ ਬੜੇ ਅਮਨ ਸ਼ਾਂਤੀ ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ ਔਰ ਜਿਹੜੇ ਵੋਟਰ ਨੇ ਬੜੇ ਹੀ ਅਮਨ ਅਮਾਨ ਦੇ ਨਾਲ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰ ਰਹੇ ਹੈ। ਔਰ ਇਸ ਟਾਈਮ ਜਿਹੜਾ ਮਾਹੌਲ ਹੈ, ਪ੍ਰਸ਼ਾਸਨਿਕ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਪ੍ਰਬੰਧ ਨੇ ਜੀ।
ਤੇ VOTING ਜਿਹੜੀ ਹੈ ਜਾਰੀ ਹੈ। ਸਤੀਸ਼ ਨੇ ਕਿਹਾ ਕਿ ਉੱਥੇ ਮਾਹੌਲ ਜਿਹੜਾ ਹੈ ਠੀਕ ਹੈ, ਪ੍ਰਬੰਧ ਜਿਹੜੇ ਨੇ ਸਹੀ ਤਰੀਕੇ ਦੇ ਨਾਲ ਕੀਤੇ ਗਏ ਨੇ ਤੇ ਦੇਖਣਾ ਹੋਵੇਗਾ ਕਿ ਇਸ ਵਾਰ ਜਿਹੜਾ ਹੈ ਪੰਜਾਬ ਦੀ ਤੇਰਾਂ ਸੀਟਾਂ ਤੇ ਕੌਣ ਪਾਰਟੀ ਜਿਹੜੀ ਹੈ, ਕਿਹੜੀ ਪਾਰਟੀ ਹੈ ਜਿਹੜੇ ਵੱਲੋਂ ਮੱਲਾ ਮਾਰਿਆ ਜਾਂਦਾ ਹੈ, ਕੌਣ ਬਾਜੀ ਮਾਰਦਾ ਹੈ। ਉਮੀਦਵਾਰਾਂ ਦੇ ਵਿੱਚ ਸਿਆਸੀ ਦੰਗਲ ਲਗਾਤਾਰ ਜਾਰੀ ਹੈ ਤੇ ਇਹ ਦੰਗਲ ਜਿਹੜਾ ਹੈ ਲੋਕਾਂ ਦੇ ਵੱਲੋਂ ਹੀ ਖਤਮ ਕੀਤਾ ਜਾ ਸਕਦਾ ਹੈ। ਅੱਜ ਦੇ ਲੋਕ ਜਿਹੜੇ ਨੇ ਉਹ ਡਿਸਾਈਡ ਕਰਨਗੇ ਕਿ ਕੌਣ ਸਰਤਾਜ ਬਣੇਗਾ ਤੇ ਕਿਸ ਨੂੰ ਲੋਕਾਂ ਦਾ ਪਿਆਰ ਮਿਲੇਗਾ। ਹੁਣ ਇੱਕ ਵਾਰ ਫੇਰ ਤੋਂ ਸਾਡੇ ਨਾਲ ਸਤੀਸ਼ ਵਿੱਚ ਜਿਹੜੇ ਨੇ ਜੁੜ ਚੁੱਕੇ ਨੇ ਜੀਰਾ ਤੋਂ। ਸਤੀਸ਼, ਇੱਕ ਵਾਰ ਫੇਰ ਤੋਂ ਤੁਸੀਂ ਦੱਸ ਰਹੇ ਸੀ ਕਿ ਮਾਹੌਲ ਕਿਸ ਤਰੀਕੇ ਦਾ ਹੈ, ਕਿੰਨੀ ਪਰਸੈਂਟ VOTING ਉੱਥੇ ਹੋਈ ਹੈ, ਲੋਕਾਂ ਦੇ ਨਾਲ ਕੀ ਕੁਝ ਤੋਂ ਤੁਸੀਂ ਗੱਲ ਕੀਤੀ, ਉਹਨਾਂ ਦੇ ਵੱਲੋਂ ਕੀ ਪ੍ਰਤੀਕਿਰਿਆ ਸਾਹਮਣੇ ਆਈ ਹੈ?
ਆ ਜੀ ਕਿਤੇ ਮਾਹੌਲ ਦੀ ਗੱਲ ਕਰੀਏ ਤਾਂ ਮਾਹੌਲ ਬਹੁਤ ਹੀ ਸ਼ਾਂਤਮਈ ਹੈ ਔਰ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ। ਹਾਲਾਂਕਿ ਗਰਮੀ ਹੋਣ ਦੇ ਚਲਦਿਆਂ ਵੋਟਰਾਂ ਦਾ ਥੋੜਾ ਜਿਹਾ ਰੁਝਾਨ ਘਟਿਆ, ਪਰ ਜੇਕਰ ਪ੍ਰਤੀਸ਼ਤ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਵੋਟ ਪੋਲ ਹੋ ਚੁੱਕੀ ਹੈ ਜੀਰਾ ਦੇ ਵਿੱਚ। ਔਰ ਇਸ ਟਾਈਮ ਅਸੀਂ ਪੋਲਿੰਗ ਤੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਬੜੇ ਵਧੀਆ ਔਰ ਪੁਖਤਾ ਪ੍ਰਬੰਧ ਨੇ। ਔਰ ਖਾਸ ਤੌਰ ਤੇ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਐਸਐਚਓ ਕਵਲਜੀਤ ਰਾਏ ਜੀ, ਉਹਨਾਂ ਦੀ ਟੀਮ ਵੱਲੋਂ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਚੱਪੇ ਚੱਪੇ ਤੇ ਨਜ਼ਰ ਜਿਹੜੀ ਹੈ ਬਣਾਈ ਹੋਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਬਹੁਤ ਵਧੀਆ ਤੇ ਪੁਖਤਾ ਇੰਤਜ਼ਾਮ ਨੇ ਔਰ ਬੜੇ ਸ਼ਾਂਤਮਈ ਮਾਹੌਲ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣਾ। ਭਾਜੀ, ਅੱਜ VOTING ਹੋ ਰਹੀ ਹੈ ਤੇ ਮਾਹੌਲ ਦੀ ਗੱਲ ਕਰੀਏ, ਪ੍ਰਸ਼ਾਸਨ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇਸ ਮੌਕੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰਬੰਧ ਨੇ ਇਸ ਦੇ ਮਾਨਯੋਗ ਡੀਜੀਪੀ ਸਾਹਿਬ, ਡੀਆਈ ਸਾਹਿਬ, ਐਸਐਸਪੀ ਸਾਹਿਬ ਵੱਲੋਂ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਸ਼ਾਂਤਪੂਰਨ ਜਿਹੜੀ VOTING।
ਸੋ ਜਿਸ ਤਰ੍ਹਾਂ ਮੈਂ ਇਹਨਾਂ ਨੇ ਦੱਸਿਆ ਹੈ ਕਿ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ VOTING ਜਿਹੜੀ ਹੋ ਰਹੀ ਹੈ, ਹਾਲਾਂਕਿ ਕਾਫੀ ਜ਼ਿਆਦਾ ਗਰਮੀ ਹੈ, ਗਰਮੀ ਦੇ ਚੱਲਦੇ ਵੋਟਰਾਂ ਦਾ ਥੋੜਾ ਜਿਹਾ ਰੁਝਾਨ ਘਟਿਆ ਹੈਗਾ। ਕੁਝ ਹੋਰ ਲੋਕ ਮੌਜੂਦ ਨੇ। ਭਾਜੀ, ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਆਮ ਦੀ ਵੋਟ
ਤੇ ਕਿਸ ਤਰ੍ਹਾਂ ਦੇ ਲੱਗ ਰਹੇ ਪ੍ਰਬੰਧ, ਕਿੱਦਾਂ ਦੇ ਆ?
ਠੀਕ ਆ।
ਆ ਸੋ ਪ੍ਰਬੰਧਾਂ ਤੋਂ ਸੰਤੁਸ਼ਟ ਨਜ਼ਰ ਆ ਰਹੇ ਨੇ। ਇੱਧਰ ਕੁਝ ਹੋਰ ਲੋਕ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਿਮਰਜੀਤ ਸਿੰਘ।
ਸੋ ਪ੍ਰਸ਼ਾਸਨਿਕ ਪ੍ਰਬੰਧਾਂ ਬਾਰੇ ਜੇਕਰ ਗੱਲ ਕਰੀਏ ਤਾਂ ਕਿੱਦਾਂ ਦੇ ਪ੍ਰਬੰਧ?
ਬਹੁਤ ਵਧੀਆ ਭਾਜੀ। ਠੀਕ ਹੈ ਜੀ, ਕੋਈ ਬਹੁਤ ਚੱਲ ਸ਼ਾਂਤ ਹੈ, ਬੜੇ ਆਰਾਮ ਤਰੀਕੇ ਨਾਲ ਵੋਟਾਂ ਪੈ ਰਹੀਆਂ।
ਤੇ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ? ਜੀ ਹਾਂ, ਇਹਨਾਂ ਦੇ ਦੱਸਣ ਦੇ ਮੁਤਾਬਕ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਪੈ ਰਹੀਆਂ ਨੇ। ਕੁਝ ਹੋਰ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਕੀ ਨਾਮ ਹੈ? ਹਾਂਜੀ, ਕੀ ਨਾਮ ਹੈ ਜੀ?
ਰੀਨਾ ਰਾਣੀ।
ਸੋ ਵੋਟ ਪਾਉਣ ਦੇ ਲਈ ਆਏ ਹੋ ਜਾਂ ਤੁਹਾਡੀਆਂ ਡਿਊਟੀਆਂ ਲੱਗੀਆਂ ਹੋਈਆਂ?
ਸਾਡੀਆਂ ਡਿਊਟੀਆਂ ਲੱਗੀਆਂ।
ਆਂਗਣਵਾੜੀ ਵਰਕਰ ਦੇ ਤੌਰ ਤੇ ਤੁਸੀਂ ਆਪਣੀ ਡਿਊਟੀ ਨੂੰ ਅੰਜਾਮ ਦੇ ਰਹੇ ਹੋ, ਸੋ ਕਿੱਦਾਂ ਦਾ ਮਾਹੌਲ ਹੈ?
ਤੇ ਪ੍ਰਸ਼ਾਸਨ ਵੱਲੋਂ ਤੁਹਾਡੇ ਲਈ ਆ ਪਾਣੀ, ਖਾਣੇ ਵਗੈਰਾ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਆ?
ਸੁਬਾਹ ਦੇ ਅਸੀਂ ਛੇ ਵਜੇ ਦੇ ਆਏ ਹੋਏ ਹਾਂ। ਸੁਬਾਹ ਦਾ ਤਾਂ ਕੁਛ ਨਹੀਂ ਮਿਲਿਆ, ਪਰ ਹੁਣ ਅਸੀਂ ਰੌਲਾ ਰੱਪਾ ਪਾ ਕੇ ਤਾਂ ਹੁਣ ਸਾਨੂੰ ਦੁਪਹਿਰ ਦੀ ਰੋਟੀ ਮਿਲੀ ਆ, ਹੁਣ ਅਸੀਂ ਰੋਟੀ।
ਜੀ, ਸੋ ਕਿਤੇ ਨਾ ਕਿਤੇ ਪ੍ਰਬੰਧਾਂ ਦੇ ਵਿੱਚ ਕਮੀ ਦੀ ਗੱਲ ਵੀ ਕਰ ਰਹੇ ਆ। ਕੁਝ ਹੋਰ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਦੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਕੀ ਨਾਮ ਹੈ? ਸੋ ਅੱਜ ਤੁਸੀਂ ਇੱਥੇ ਡਿਊਟੀ ਤੇ ਤੈਨਾਤ ਹੋ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਹਾਂਜੀ ਹਾਂਜੀ। ਬਸ ਜੀ ਦੇਖੋ, ਅਸੀਂ ਸੁਬਾਹ ਤੋਂ ਇੱਥੇ ਆਏ ਹੋਏ ਹਾਂ, ਭੈਣ ਜੀ ਨੇ ਦੱਸਿਆ ਹੀ ਹੈ ਨਾ, ਸੁਬਾਹ ਤੇ ਹੁਣ ਸਾਨੂੰ ਰੋਟੀ ਮਿਲੀ ਸੀ, ਸੁਬਾਹ ਤੇ ਚਾਹ ਵੀ ਨਹੀਂ, ਹੁਣ ਖਾਣਾ ਖਾ ਕੇ ਬਾਕੀ ਖਾਣਾ ਲੈ ਗਏ। ਬਾਕੀ ਵੈਸੇ ਵਧੀਆ ਰਿਹਾ ਲੜਾਈ।
ਸੋ ਇਹਨਾਂ ਦੇ ਦੱਸਣ ਦੇ ਮੁਤਾਬਕ ਕਿ ਸ਼ਾਂਤਮਈ ਤਰੀਕੇ ਦੇ ਨਾਲ VOTING ਹੋ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਇਹਨਾਂ ਵੋਟਾਂ ਨੂੰ ਸਿਰੇ ਚੜਾਉਣ ਦੇ ਵਿੱਚ, ਵੋਟਰਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਗਾਈਡ ਕਰਕੇ ਉਹਨਾਂ ਦੀ ਵੋਟ ਦਾ ਇਸਤੇਮਾਲ ਕਰਨ ਦੇ ਲਈ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਰੋਟੀ ਪਾਣੀ ਤੋਂ ਲੈ ਕੇ ਜਿਹੜੀਆਂ ਦਿੱਕਤਾਂ ਤੇ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਇਹ ਇਹਨਾਂ ਦੇ ਕਹਿਣ ਦੇ ਮੁਤਾਬਕ।
ਜੀ ਜੀ ਸਤੀਸ਼, ਤੇ ਹੁਣ ਜਿਹੜਾ ਹੈ ਤੁਸੀਂ ਜਿਸ ਤਰੀਕੇ ਦੇ ਨਾਲ ਕਿਹਾ ਤੇ ਇਸ ਦੇ ਨਾਲ ਹੀ ਲੋਕਾਂ ਨੇ ਵੀ ਦੱਸਿਆ ਕਿ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਠੀਕ ਨੇ, ਸ਼ਾਂਤੀਮਈ ਤਰੀਕੇ ਦੇ ਨਾਲ VOTING।